ਜਿਵੇਂ ਕਿ ਸਭ ਨੂੰ ਪਤਾ ਹੈ, ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜਾ ਖਾਸ ਕਰਕੇ ਅਹ, ਮਾਝੇ ਖੇਤਰ ਦੇ ਵਿੱਚ ਜਿਹੜਾ ਰਾਵੀ ਤੇ ਬਿਆਸ ਦੇ ਦਰਿਆਵਾਂ ਨੇ ਜਿਹੜੀ ਮਾਰ ਕੀਤੀ ਆ, ਹੜ੍ਹ ਆਏ ਨੇ, ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ, ਮਨੁੱਖੀ ਜਾਨਾਂ ਦਾ ਵੀ ਜਿਹੜਾ ਖਤਰੇ 'ਚ ਪਈਆਂ ਨੇ ਤੇ ਨਾਲ ਫਸਲਾਂ ਦਾ ਜਿਹੜਾ ਭਵਿੱਖ ਆ ਉਹ ਵੀ ਖਤਰੇ ਦੇ ਵਿੱਚ ਆ। ਸੋ ਇਹ ਸਭ ਕੁਝ ਨੂੰ ਦੇਖਦਿਆਂ ਹੋਇਆਂ ਜਿਵੇਂ ਦੇ ਇੱਥੇ ਰਾਹਤ ਕਾਰਜ ਚੱਲ ਰਹੇ ਨੇ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੈਨੇਜਿੰਗ ਟਰੱਸਟੀ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਨੇ ਅਹ, ਜਿਹੜਾ ਡੇਢ ਕਰੋੜ ਰੁਪਇਆ ਅਹ, ਪਹਿਲੀ ਕਿਸ਼ਤ ਵੱਲੋਂ ਰਿਲੀਜ਼ ਕੀਤਾ ਆ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਉਹਦੇ ਦਰ- ਉਹਦੇ ਵਿੱਚੋਂ ਅਹ, ਜਿਹੜਾ ਮਾਝਾ ਖੇਤਰ ਦੇ ਵਿੱਚ ਖਾਸ ਕਰਕੇ ਅਜਨਾਲਾ ਸੈਕਟਰ ਦੇ ਵਿੱਚ ਇਹ ਜਿਹੜਾ ਪੈਂਹਠ ਕੁਇੰਟਲ ਰਾਸ਼ਨ ਦੀ ਪਹਿਲੀ ਖੇਪ ਜਿਹੜੀ ਆ ਉਹ ਭੇਜੀ ਆ। ਇਸ ਤੋਂ ਬਾਅਦ ਕੱਲ੍ਹ ਤੱਕ ਸਾਡੇ ਕੋਲ ਦੋ ਸੌ ਕੁਇੰਟਲ ਦੇ ਕਰੀਬ ਜਿਹੜਾ ਪਸ਼ੂਆਂ ਦਾ ਚਾਰਾ ਉਹ ਵੀ ਪਹੁੰਚ ਜਾਊਗਾ। ਇਹ ਰਾਸ਼ਨ ਜਿਹੜੀ ਆ, ਇਹ ਢਾਈ ਸੌ ਕਿੱਟ ਅੱਜ ਪਹਿਲੀ ਦੀ ਜਿਹੜੀ ਕਿਸ਼ਤ ਆ ਉਹ ਅੱਜ ਭੇਜਤੀ ਆ, ਡੇਢ ਸੌ ਜਿਹੜੀ ਕਿੱਟ ਆ ਉਹ ਕੱਲ੍ਹ ਤੱਕ ਇੱਥੇ ਪਹੁੰਚ ਜਾਵੇਗੀ। ਸੋ ਇਹਦੇ ਵਿੱਚ ਪੱਚੀ ਕਿਲੋ ਦੀ ਹਰੇਕ ਕਿੱਟ ਜਿਹੜੀ ਆ, ਉਹਦੇ ਵਿੱਚ ਜ਼ਰੂਰੀ ਵਸਤਾਂ, ਜਿਹੜਾ ਘਰ ਦਾ ਖਾਣ ਪੀਣ ਦਾ ਸਮਾਨ ਆ, ਜਿਹੜਾ ਰਾਸ਼ਨ ਦਾ ਅਹ ਚੁੱਲ੍ਹੇ ਚੌਂਕੇ ਵਾਸਤੇ ਜ਼ਰੂਰੀ ਆ, ਇਹਦੇ ਵਿੱਚ ਆਟਾ, ਚਾਵਲ, ਦਾਲਾਂ, ਖੰਡ, ਪੱਤੀ, ਤੇਲ, ਲੂਣ, ਮਿਰਚ, ਜੋ ਵੀ ਇਹਦੇ ਵਿੱਚ ਸੰਭਵ ਹੋ ਸਕਿਆ ਉਹ ਸਾਰਾ ਇੱਥੇ ਅੱਜ ਅਸੀਂ ਪਹੁੰਚਾਇਆ ਵਾ ਅਜਨਾਲਾ ਖੇਤ ਸੈਕਟਰ ਦੇ ਵਿੱਚ ਪਿੰਡ ਚਮਿਆਰੀ ਦੇ ਵਿਖੇ। ਇੱਥੋਂ ਅੱਗੇ ਜਿਹੜਾ ਟੀਮਾਂ ਲੱਗੀਆਂ ਨੇ ਜਿਹੜੀਆਂ ਡਿਸਟ੍ਰੀਬਿਊਟ ਕਰਨ ਵਾਲੀਆਂ, ਉਹਦੇ ਵਿੱਚ ਸਾਡੇ ਨਾਲ ਵਲੰਟੀਅਰ ਜਿਹੜੇ ਟਰੱਸਟ ਦੇ ਉਹ ਵੀ ਜਾਣਗੇ ਤੇ ਜਿਹੜੇ ਸਰਕਾਰੀ ਅਧਿਕਾਰੀ ਤੇ ਹੋਰ ਜਿਹੜੇ ਜਿਵੇਂ ਡੀਸੀ ਮੈਡਮ ਨੇ ਸਾਕਸ਼ੀ ਸਾਹਨੀ ਜੀ ਅੰਮ੍ਰਿਤਸਰ ਦੇ, ਉਹਨਾਂ ਦੇ ਧਿਆਨ ਵਿੱਚ ਵੀ ਲਿਆ ਦਿੱਤਾ ਗਿਆ। ਉਹਨਾਂ ਨੇ ਵਸੂਲ ਕਰਕੇ ਇਹਨੂੰ ਸਾਰਾ ਕੁਝ ਰਿਸੀਵ ਕਰਕੇ ਅੱਗੇ ਉਹ ਜਿਵੇਂ ਜਿਵੇਂ ਕਹਿਣਗੇ, ਉਹਨਾਂ ਚਾਰੇ ਦੀ ਡਿਮਾਂਡ ਕੀਤੀ ਸੀ, ਚਾਰਾ ਜਿਹੜਾ ਦੋ ਸੌ ਕੁਇੰਟਲ ਕੱਲ੍ਹ ਪਹੁੰਚ ਜਾਵੇਗਾ। ਸੋ ਇਸ ਤਰ੍ਹਾਂ ਜਿਵੇਂ ਜਿਵੇਂ ਹੋਰ ਲੋੜ ਪਵੇਗੀ ਤੇ ਮੱਛਰਦਾਨੀਆਂ ਦੀ, ਦਵਾਈਆਂ ਦੀ ਜਾਂ ਹੋਰ ਚੀਜ਼ਾਂ ਦੀ ਲੋੜ ਪਵੇਗੀ, ਅ, ਉਹ ਸਮੇਂ-ਸਮੇਂ ਤੇ ਲੋੜ ਅਨੁਸਾਰ ਜਿਹੜੀ ਡਿਮਾਂਡ ਅਨੁਸਾਰ ਇੱਥੇ ਪਹੁੰਚਾ ਦਿੱਤੀ ਜਾਵੇਗੀ।